ਲਓ ਜੀ ਬਾਈ, ਹਾਲੈਂਡ ਤਿੰਨ ਚਾਰ ਵਾਰ ਟੋਚਨ ਪਾ ਕੇ ਸਟਾਰਟ ਕਰਿਆ ਵੀ ਗੱਲ ਨਹੀਂ ਬਣੀ। ਅੰਕਲ ਫਿਰ ਝੂਠ ਕਬੜਤੀ,
ਹਾਂਜੀ ਹਾਂਜੀ, ਬੈਂਟਰੀ ਦਾ ਮੈਂ ਮੌਜ ਆ।
ਰੁਪਿਆ ਪੰਜ ਹਜ਼ਾਰ ਲਾਉਣਾ ਪੈ ਗਿਆ ਫਿਰ।
ਖੜੇ ਪੈਰ ਪੰਜ ਹਜ਼ਾਰ ਖਰਚੇ 'ਚ ਖਰਚਾ।
ਇਹ ਬਾਈ ਹੈ ਐਮਰੋਨ ਦੀ, ਇਹ ਪਾਵਰ ਜ਼ੋਨ ਬੈਟਰੀ ਹੈ।
ਮਾਡਲ ਆ।
ਹਾਂ, ਆ ਲਿਖਿਆ ਹੁੰਦਾ ਏ ਅਮਰ ਰਾਜਾ, ਅਮਰਾ ਰਾਜਾ।
ਹਾਂ, ਐਮਆਰਓਨ ਅਮਰ।
ਲਓ ਜੀ ਬਾਈ, ਏਸੀ ਕੈਬਨ ਚੁਰੰਜਾ ਜ਼ੀਰੋ ਪੰਜ ਦੇਖੋ,
ਸਿਲੰਡਰ ਦੀ ਸਬਸਿਡੀ ਚੱਕਤੀ ਮੋਦੀ ਨੇ, ਮੋਦੀ ਗਰੀਬ ਆ।
ਨਿੱਗਰ ਆ ਭਾਈ। ਕੰਡਾ ਹੋਣ ਲੱਗਿਆ ਲੱਗੇ। ਲਓ ਜੀ ਬਾਈ, ਧਾਨਾਂ ਦਾ ਟਰਾਲਾ ਕਰਨਾ ਲੋੜੋ ਤੇ ਪਹਿਲਾਂ ਹਵਾ ਚੈੱਕ ਹੋਣੀ ਹੈ। ਜੇ ਖਾਸੀ ਹਵਾ ਪੈ ਜਾਂਦੀ ਹੋਣੀ ਟਾਇਰ ਮਾ। ਕਿੰਨੇ ਪਾਉਂਡ ਪੈ ਜਾਂਦੀ ਉਸਤਾਦ? ਵੀਹ ਅਠਾਰਾਂ ਵੀਹ ਹੈ ਬਾਈ। ਬਾਈ ਨੀਲੇ ਰੰਗ ਕੇ ਨੀਲਾ ਟਰਾਲਾ ਜੋੜਦਾ ਦੇਖੋ, ਤੇ ਮੇਲ ਹੋ ਗਿਆ ਬਾਈ। ਪੰਜਾ ਦੀ ਆ ਹਾਲੈਂਡ, ਕਟਾਈ ਬਹੁਤ ਘੱਟ ਆ ਬਾਈ। ਟਰਾਲੇ ਦੇ ਚਾਰ ਤੇ ਟਾਇਰਾਂ ਮਾ ਹਵਾ ਬਾਈ, ਚਾਰੇ ਟਰੈਕਟਰ ਦੇ। ਅੱਜ ਟੈਂਕੀ ਖਤਮ ਕਰ ਦੇਣੀ ਇਹਨਾਂ ਦੀ ਹਵਾ ਦੀ, ਜਿਹੜੀ ਭਰੀ ਪਈ ਬੰਦਿਆਂ ਦੀ ਟੈਂਕੀ ਖਤਮ ਕਰ ਦੇਣੀ ਅੱਜ। ਕਿੰਨੀ ਘਟਦੀ ਜੱਗੇ? ਲਓ ਜੀ ਬਾਈ, ਹਾਲੈਂਡ ਤਿੰਨ ਚਾਰ ਵਾਰ ਟੋਚਨ ਪਾ ਕੇ ਸਟਾਰਟ ਕਰਿਆ ਵੀ ਗੱਲ ਨਹੀਂ ਬਣੀ। ਅੰਕਲ ਫਿਰ ਝੂਠ ਕਬੜਤੀ,
ਹਾਂਜੀ ਹਾਂਜੀ, ਬੈਂਟਰੀ ਦਾ ਮੈਂ ਮੌਜ ਆ।
ਰੁਪਿਆ ਪੰਜ ਹਜ਼ਾਰ ਲਾਉਣਾ ਪੈ ਗਿਆ ਫਿਰ।
ਖੜੇ ਪੈਰ ਪੰਜ ਹਜ਼ਾਰ ਖਰਚੇ 'ਚ ਖਰਚਾ।
ਇਹ ਬਾਈ ਹੈ ਐਮਰੋਨ ਦੀ, ਇਹ ਪਾਵਰ ਜ਼ੋਨ ਬੈਟਰੀ ਹੈ।
ਮਾਡਲ ਆ।
ਹਾਂ, ਆ ਲਿਖਿਆ ਹੁੰਦਾ ਏ ਅਮਰ ਰਾਜਾ, ਅਮਰਾ ਰਾਜਾ ਪਤਾ ਨਹੀਂ ਕਹਿੰਦੇ।
ਹਾਂ, ਐਮਆਰਓਨ ਅਮਰ। ਹੂੰ,
ਡਰਾਈ ਡਰੂਈ ਕੋਈ ਨਹੀਂ ਹੁੰਦੀ ਆ ਬਾਈ, ਇਹਨਾਂ 'ਚ ਪਾਣੀ ਪੈਂਦਾ ਏ
ਪਾਣੀ ਪੈਂਦਾ ਬਾਈ, ਉਹ ਭੁਲੇਖੇ 'ਚ ਰੱਖਦੇ ਹੁਣ, ਪਾਣੀ ਦੀ ਗੌਰ ਕਰੋ।
ਛੇ ਕੁ ਮਹੀਨੇ ਬਾਅਦ।
ਆਪਣੀ ਪਾਣੀ ਕਰਕੇ ਗਈ ਨਹੀਂ, ਕਿਤੇ ਨਹੀਂ ਜਾਣੀ।
ਚਾਰ ਸਾਲ ਹੋ ਗਏ ਤੇ ਅੱਜ ਅੱਗੇ ਚਾਰ ਸਾਲ ਬਾਅਦ ਤਾਂ ਕੰਡਮ ਹੋ ਹੀ ਜਾਂਦੀ।
ਇਹਦੇ ਉਹ ਪ੍ਰੋਜੈਕਟ ਤਕੜਾ ਹੈ ਮਾਡਲ 'ਚ।
ਕਿਆ ਚੀਜ਼ ਹੈ?
ਹੂੰ, ਇਹਦੇ ਪਾਣੀ ਵਾਲੇ ਵੀ ਇਹਦੇ ਵਿੱਚੋਂ ਕਵਰ ਦੇ ਵਿੱਚ ਬੰਦ ਢੱਕਣ।
ਆ ਗਿਆ ਆ ਉਹਨੂੰ ਵੀ ਲੱਗ
ਆਹ ਸੀਸਾ ਲੱਗਿਆ ਵਾ, ਚੱਲ ਇਹ ਤਾਂ ਉਹਨੂੰ ਵੀ ਆਹ ਦੇਖ, ਡਬਲ ਡਬਲ ਪ੍ਰੋਜੈਕਟ ਹੈ ਇਹਦੇ। ਨਵਾਂ ਚੀਜ਼ ਆ। ਚੱਕ ਫਿਰ।
ਗੱਡੀ ਵਾਲੀ ਆ।
ਹੂੰ,
ਇਹ ਹੈਗੀ ਆ ਬਾਈ ਸੌ ਐਂਪੀਅਰ ਦੀ, ਹਜ਼ਾਰ ਐਲ
ਲੈ ਵੀ ਹੁਣ ਮੌਜ ਆ ਖਾਈ ਤੀਹ ਤੀਹ ਦਾ ਤੀਹ ਤੱਕ ਛੱਬੀ ਚੱਲ ਪਿਆ, ਤੀਹ ਤੱਕ ਹੁਣ ਮਾਰੂ ਖੜਾਤੇ।
ਤੀਹ ਤੱਕ ਆਏ ਆ ਨਾ ਬਾਈ। ਨਹੀਂ ਲੈ ਖੇਤਾਂ ਮਾ ਬਹੁਤ ਔਖਾ ਹੋ ਜਾਂਦਾ ਇਹਦਾ ਸੁੱਕ।
ਧੱਕਾ ਵੀ ਲੱਗਦਾ ਇੱਡੇ ਨੂੰ। ਤੇ ਖਿੱਚੇ ਉਹਨੂੰ ਅਸੀਂ ਖਿੱਚ ਕੇ ਹੁੰਦਾ ਤਾਂ।
ਹੂੰ ਲੈ ਜਗ੍ਹਾ ਹੈਗੀ ਦੀ ਬੜੀ ਬੈਟਰੀ ਦੀ,
ਹੂੰ,
ਟਰਮੀਨਲ ਜੇ ਲਾ ਲਾ ਹੁਣ ਮੜ ਮੜੇ।
ਹਿਲਦੀ ਤਾਂ ਨਹੀਂ ਵਿੱਚ ਰੱਖੀ ਵੀ ਕਿ ਬੰਨ ਹੋ ਜਾਂਦੀ ਹੈ?
ਬੰਨ ਹੁੰਦੀ ਹੈ ਉੱਪਰ ਤੇ।
ਅੱਛਾ, ਆਹ ਲੱਗਦੀ ਹੈ। ਟਰਮੀਨਲ ਆਏ ਹੁੰਦੇ ਪਹਿਲਾਂ
ਹਾਂ।
ਐਵੇਂ ਆਉਂਦੀ ਬੈਟਰੀ ਦੇ ਟਰਮੀਨਲ ਦੂਏ ਲੋਟ ਹੁੰਦੇ ਆ, ਪੁੱਠੇ ਸਿੱਧੇ ਆਪਣਾ ਦੇਖ ਲਈ।
ਨਹੀਂ,
ਜਿਹੜੀ ਪੂਰੀ ਵਾਲੀ ਇੱਕ ਸਾਈਡ ਦੀ ਉਹਦੇ ਦੂਜੀ ਸਾਈਡ ਨੂੰ ਤੇ ਪਲੱਸ ਮਾਈਨਸ ਪੁੱਠੀ ਸਾਈਡ ਤੇ। ਹਾਂ, ਚੈੱਕ ਕਰ ਲਈ ਭਾਈ ਇੱਕ ਵਾਰ।
ਆ ਮਾਈਨਸ ਆ, ਆ ਪਲੱਸ ਆ, ਸਹੀ ਹੈ ਇਹਦੇ, ਐਨ ਓਕੇ ਆ।
ਹੂੰ
ਪਹਿਲਾਂ ਵੀ ਆਈ ਚੀਜ਼।
ਪਤਾ ਨਹੀਂ ਜਿਹੜੀ ਮੈਂ ਲੈ ਕੇ ਆਇਆ ਉਹਦੀ ਦੂਜੀ ਸਾਈਡ ਆ, ਪੂਰੀ ਵਾਲੀ ਦੀ ਦੂਜੀ ਸਾਈਡ ਤੇ।
ਨਹੀਂ, ਆਪਣੇ ਸੈੱਟ ਆ।
ਦੋ ਸਾਲ ਦੀ ਗਾਰੰਟੀ ਹੈ ਬਾਈ ਬੈਟਰੀ ਦੀ, ਇੱਕ ਸਾਲ ਦੀ ਵਾਰੰਟੀ ਹੈ।
ਸਾਲ ਦੀ ਵਾਰੰਟੀ।
ਆ ਗਾਰੰਟੀ ਉਹ ਬਹੁਤ ਆ, ਵਾਰੰਟੀ ਤੇ ਕਿਆ ਲੈਣਾ।
ਇਹ ਮਾਡਲ ਬਾਈ ਕਹਿੰਦਾ ਦੂਆ ਇਹ ਇਹ ਪਾਵਰ ਜੌਨ ਤੇਰਾ ਨਾਂ ਤਾਂ ਟਰਮੀਨਲ ਖਰਾਬ ਕਰੂਗਾ, ਕਹਿੰਦਾ ਨਾ ਸੋਰਾ ਜਮੂਗਾ, ਨਾਲੇ ਇਹਦਾ ਗੇੜਾ ਜ਼ਿਆਦਾ ਕਹਿੰਦਾ, ਟਰੱਕਾਂ 'ਚ ਤਾਂ ਹੁੰਦੀ ਆ ਸਲਫ ਦਾ ਗੇੜਾ ਜ਼ਿਆਦਾ ਕਹਿੰਦਾ।
ਹੂੰ ਚੱਲ ਦੇ,
ਮੈਂ ਚੱਲ ਆਹੀ ਦੇ ਦੇ। ਮੈਂ ਇੱਕ ਸਾਈਡ ਦੀ ਲੈਣ ਗਿਆ ਤਾਂ
ਇੱਕ ਸਾਈਡ ਦੀ ਨਹੀਂ ਵਧੀਆ ਹੈਗੀ, ਵਧੀਆ ਹੈਗੀ ਇੱਕ ਸਾਈਡ ਦੀ ਵੀ ਐਂ ਤਾਂ
ਸਾਈਡ ਦੀ ਬੈਟਰੀ ਵਧੀਆ ਉਹ ਆ ਜਿਹੜੀ ਨਾਲ ਆਉਂਦੀ ਆ ਚਿੱਟੀ ਬਾਡੀ, ਬਾਅਦ ਬਾਅਦ ਚ ਸਾਨੂੰ ਮਿਲਦੀ ਨਹੀਂ ਉਹ।
ਚਿੱਟਾ, ਜਿਹੜੀ ਲਾਲ ਵਾਲੀ ਹੈ।
ਉਹ ਤਾਂ ਗੜਬੜ ਮੇਰੇ ਅਰਜਨ ਚ ਡੇਢ ਸਾਲ ਬਾਅਦ ਖਰਾਬ ਹੋ ਗਈ ਬਾਈ, ਧੱਕਾ ਲਾਉਂਦੇ ਆ ਉਹਨੂੰ ਵੀ, ਹਲੇ ਅਰਜਨ ਨੂੰ ਧੱਕਾ ਲੱਗਦਾ, ਸਾਨੂੰ ਤਾਂ ਬੈਟਰੀਆਂ ਨਹੀਂ ਖਾ ਲਿਆ।
ਦੂਈ ਬੈਟਰੀ ਜੌਂਡੀਅਰ ਵਾਲੀ ਵਧੀਆ,
ਜੌਨ ਡੀਅਰ ਦੀ ਤਾਂ ਪੰਜ ਸਾਲ ਦੀ ਗਾਰੰਟੀ, ਪੱਕਾ ਕੰਮ।
ਫਿਰ ਉਹ ਨਹੀਂ ਦਿਖਾਈ।
ਉਹ ਵੀ ਹੁਣ ਆਏ ਉਹਤੇ ਬਾਅਦ ਇਹਦੀ ਵਾਰੀ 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 ਚੱਲੂ ਕੰਮ।
ਲਓ ਜੀ ਬਾਈ, ਬੈਟਰੀ ਹੋ ਗਈ ਰੱਖ, ਹੁਣ ਦੇਖਦੇ ਵੀ ਕਿਆ ਕਹਿੰਦੀ ਆ। ਪੈਂਦੀ ਝੱਟੇ ਹੋ ਗਈ ਬਾਈ ਸਟਾਰਟ, ਹੈਗੀ ਜਾਨ।
ਜਿਹੜਾ ਪੈਣਾ ਨਹੀਂ ਪੈਂਦਾ ਫੜਕ ਦੇ ਕੇ
ਹਾਂ ਆਹੋ, ਬਹੁਤ ਔਖਾ ਦਾ। ਲਓ ਜੀ ਬਾਈ, ਕੁਰਾਲੀ ਸ਼ਹਿਰ ਪਹੁੰਚੇ ਆ ਬਾਈ। ਕਿਆ ਹਾਲ ਹੈ? ਅਸੀਂ ਖੌਰੂ ਪਾ ਲੈਣਾ ਅੱਜ ਯਾਰ। ਹੁੱਕ ਇਹ ਕਹਿੰਦਾ ਲੰਬੀ ਘੱਟ ਆ ਵੀ ਹੋਰ ਲੰਬੀ ਕਰਾਉਣੀ ਹੈ। ਆਦਾ ਏ
ਟਰਾਲਾ ਨਹੀਂ ਪੈਂਦਾ ਯਾਰ, ਉਹ ਲੱਗਦੀ ਆ। ਵੈਸੀਆਂ ਦੋ ਡੀਆਂ ਵੱਢ ਕੇ ਆਪਣੇ ਇੰਡੀਆਂ ਲਾ ਦੇ ਵੈਸੇ ਚਾਲੀ ਚਾਲੀ ਪੰਜ ਹੋਰ
ਨਿੱਗਰ ਕਰਨੀ ਏ ਬਾਈ।
ਉਹ ਟਰਾਲਾ ਖਾਲੀ ਗੁੱਲਾ ਤੋੜਤਾ ਕੱਲ ਭੈਣ ਚ ਪਾਉਣਾ ਤੇ
ਲੈ ਭਾਈ, ਇੱਧਰ ਇੱਕ ਪਚਵੰਜਾ ਹੈ ਬਾਈ, ਜਿਹੜੇ ਨਵੇਂ ਮਾਡਲ ਆਏ ਆ। ਪਲੇਟਫਾਰਮ ਬਹੁਤ ਵਧੀਆ ਲੱਗਿਆ ਬਾਈ ਇਹਦਾ ਵੀ। ਆ ਦੇਖੋ ਜਿਹੜਾ ਪਲੇਟਫਾਰਮ ਲਾਇਆ, ਖੁੱਲਾ ਡੁੱਲਾ ਹੈ ਨਾ, ਨਾਲੇ ਉੱਚਾ ਹੈ, ਇੱਕ ਸਾਈਜ਼ ਦਾ ਬਾਈ। ਇੱਕ ਆ ਚੁੱਲ੍ਹਾ ਬਣਾਇਆ ਪਿਆ ਬਾਈ ਜੌਂਡੀਅਰ ਦਾ ਵੇਟ
ਉਹ ਡੀਆਂ ਡੀਆਂ ਲਾ ਦੇ।
ਕਿੱਥੇ ਲਾਉਣੇ ਕਿ ਕੌਣ ਲਾਊਗਾ?
ਥੋੜੇ ਨੂੰ।
ਇੱਥੇ ਗਲੀ ਨਿਕਲ ਜੂਗੀ।
ਇਹਨੂੰ ਲਾਉਣੇ ਆ ਇਹਨੂੰ।
ਹਾਂ ਬਾਈ,
ਆਹੋ, ਨੀਚੇ ਗਈ ਆ।
ਹਵਾ ਚਾਰ ਤੋਂ ਬਾਅਦ ਨਾ ਖਰਾਬ ਹੋ ਗਈ ਸਾਡੇ ਉੱਧਰ ਨਹੀਂ ਆਇਆ।
ਲਓ ਜੀ ਬਾਈ,
ਆ ਰਹੀ ਹੈ ਦੂਈ ਆਟੋਮੈਟਿਕ ਚੱਲਦੀ ਹੁੰਦੀ ਹੈ ਰੱਖ ਕੇ ਵਧੀਆ।
ਹੁੱਕ ਦਾ ਵੱਢਣੇ ਕੰਨ ਜੇ ਦੋਹੇ ਤਾਂ ਲੋਟ ਆਉਣੀ ਹੈ। ਗੈਸ ਵੈਲਡਿੰਗ ਵੱਢ ਦਿੰਦੀ ਹੈ ਜੇ ਕਿ ਆਰੀ ਚਾਹੀਦੀ ਹੈ।
ਪੱਟ ਨਹੀਂ ਹੋਣਗੇ ਜੜਾਂ ਦੇ ਵੈਲਡਿੰਗ ਉਤਾਰ ਕੇ।
ਰੌਲਾ ਕਾਹਨੂੰ ਪਾਇਆ ਜੇ ਕਿ ਆਪਣੇ ਆਪ ਕੰਮ ਹੋ ਜਾਣਾ ਕਹਿੰਦਾ।
ਇੱਕ ਹੋਰ ਸਲਾਹ ਦੇ, ਜਿਹੜੀ ਆ ਹੁੱਕ ਆ ਇਹ ਅੰਦਰ ਪੈਂਦੀ ਆ ਜਾਂ ਉਹਦੇ ਗੁੱਲੀ ਪੈਣੀ ਆ, ਗੁੱਲੀ ਦਾਬ ਮੰਗਣਾ ਵੱਢ ਨਹੀਂ ਹੋਊਗੀ। ਜੇ ਇਹਨੂੰ ਡਬਲ ਕਰਨਾ ਹੋਵੇ ਇੱਥੇ ਇੱਕ ਲੱਪਾ ਹੋਰ ਲਾ ਦੇ। ਆਹ ਹਾਂ, ਇਹ ਹੁੱਕ ਪਰ ਚੱਲੀ ਪਈ
ਲਓ ਜੀ ਬਾਈ, ਇੱਧਰ ਬਾਈ ਨੇ ਮਸ਼ੀਨ ਵੀ ਲਿਆਂਦੀ ਵੀ ਕਟਿੰਗ ਵਾਲੀ, ਲੇਜ਼ਰ ਕਟਿੰਗ ਵਾਲੀ।
ਸਿੰਗਲ ਹੀ ਰਹੂਗੀ। ਸਿੰਗਲ ਗੁੱਲੀਆਂ ਤੋੜਤੀਆਂ ਜੀ, ਇਹ ਗੁੱਲੀਆਂ ਤੋੜਤੀਆਂ।
ਲਓ ਜੀ ਬਾਈ ਕਹਿੰਦੇ ਲੇਜ਼ਰ ਕਟਿੰਗ ਵਾਲੇ ਕੱਟ ਦੇਣਾ,
ਸਾਜਰੇ ਹੀ ਕਹਿੰਦੇ ਹੁੱਕ ਲੰਬੀ ਪਾ ਲਈ।
ਲੇਜ਼ਰ ਕਟਿੰਗ ਵਾਲੇ ਕੱਟ ਦੇਣੀ।
ਹਾਂ ਬਾਬਾ ਤਜੋਰੀ ਦੀ ਚਾਬੀ ਲੈ ਚੱਲਿਆ, ਕੈਸ਼ ਕੱਢਣ ਚੱਲਿਆ।
ਇਹ ਗੈਸ ਵੈਲਡਿੰਗ ਹੁੰਦੀ, Gas cutter
Gas cutter. ਫੂਕਾਂ ਹੀ ਮਾਰੀ ਜਾਂਦੀ ਸੱਪ ਮਣਾ
ਵੈਲਡਿੰਗ ਵੀ ਦੇ ਲਿਆ, ਮਾਰਨੀ ਤਾਰ ਕੇ ਸਾਰੀ ਉਹ।
ਉਹ ਤੁਹਾਡੀ
ਲੈ ਭਾਈ
ਸਿਲੰਡਰ ਦਾ ਵੀ ਸਬਸਿਡੀ ਨਹੀਂ ਹੈਗੀ। ਸਿਲੰਡਰ ਦੀ ਸਬਸਿਡੀ ਚੱਕਤੀ ਮੋਦੀ ਨੇ, ਮੋਦੀ ਗਰੀਬ ਆ।
ਨਿੱਗਰ ਆ ਭਾਈ, ਕੰਡਾ ਹੋਣ ਲੱਗਿਆ। ਨੱਬੇ ਨੱਬੇ ਕਿੱਲੋ ਦਾ ਹੋ ਗਿਆ ਹੈ ਜਗੜ ਚੁੱਲ੍ਹਾ ਯਾਰ। ਮੈਂ ਭਾਈ ਸਵਰਾਜ ਦਾ ਚੁੱਲ੍ਹਾ ਤਿਆਰ ਹੋ ਗਿਆ, ਪੇਂਟ ਹੋ ਕੇ ਦੇਖੋ। ਇਹਦਾ ਮੂਹਰੇ ਲੱਗਦਾ ਬਾਈ ਬੇਟਾਂ ਦੀ ਜਗ੍ਹਾ। ਇੱਧਰ ਹੁੱਕ ਵੀ ਵੜਤੀ। ਕਿਆ ਫਰਕ
ਯਾਰ ਡੀ ਇਹ ਛੋਟੀ ਪਸੰਦ ਯਾਰ, ਹੋਰ ਬੜੀ ਚਾਹੀਦੀ ਯਾਰ, ਪਹਿਲਾਂ ਕੱਲੇ ਕੱਲੇ ਲੱਗੇ ਹੋਏ।
ਬੜੀ ਚਾਹੀਦੀ। ਲਓ ਜੀ ਬਾਈ, ਏਸੀ ਕੈਬਨ ਚੁਰੰਜਾ ਜ਼ੀਰੋ ਪੰਜ ਦੇਖੋ, ਨਵੇਂ ਹੀ ਬਹੁਤ ਆਉਂਦੇ। ਅੱਠ ਸੌ ਪਚਵੰਜਾ ਹੈ, ਦੋ ਆ ਗਏ। ਇੱਕ ਆਹ ਆ ਬਾਈ ਫੁਲਕਾਰੀ ਪਾਈ ਵਾਲਾ ਬੜੇ ਉਹਦੇ ਵਾਲਾ ਤੇ ਦੂਜਾ ਇੱਧਰ। ਚਾਰ ਟਰੈਕਟਰ ਹੋ ਗਏ ਬਾਈ, ਵਧੀਆ ਲੱਗਿਆ ਬਾਈ ਆ ਵੀ ਏਸੀ ਕੈਬਨ ਵਾਲਾ। ਲਓ ਜੀ ਬਾਈ, ਬਾਰਾਂ ਚੌਂਹਠ ਹੋ ਗਿਆ। ਚੱਲ ਭਾਈ ਇੱਧਰ ਲਾਤਾ ਕੈਬਨ ਵਾਲਾ।
ਲੋ ਜੀ ਬਾਈ, ਹੁੱਕ ਦੀ ਵੈਲਡਿੰਗ ਦਾ ਕੰਮ ਚੱਲਦਾ ਇੱਧਰ। ਹੋਰ ਮੈਂ ਪੱਕੇ ਕੋਕੇ ਲਾ ਦੀਆਂ ਨਾ, ਮੈਂ ਕਿਹਾ ਪੱਕੇ ਕੋਕੇ ਲਾ ਦੀਆਂ ਨਾ। ਲੋ ਜੀ ਬਾਈ, ਆ ਲੱਪੇ ਜਿਹੇ ਲੱਗ ਗਏ ਮੂਹਰੇ ਵਾਲੇ, ਆ ਪੱਕੇ ਲੱਗ ਗਈਆਂ।
ਮੈਂ ਦੇਖ ਲਵਾਂ ਚਲਾ ਕੇ।
ਆਪ ਤੇ ਇੱਥੇ ਕਿੱਥੇ ਚੱਲਣੀ ਇਹ
ਬੰਦ ਕਰ ਗਿਆ, ਬੰਦ ਕਰ ਗਿਆ।
ਹੈ? ਤੇ ਉਹਨੂੰ ਕਹੋ ਆ ਨਾ, ਆਪਾਂ ਨਹੀਂ ਚਲਾ ਸਕਦੇ। ਕਿੱਡੀ ਲੰਬੀ ਹੁੱਕ ਆ ਬਾਈ, ਦੇਖੋ ਲੈ,
ਪੱਕੀ ਵਾੜ ਹੁੰਦਾ ਹੈ, ਪੱਕੀ ਵਾੜ
ਐਡੀ ਲੰਬੀ ਹੁੱਕ ਨਹੀਂ ਜੱਗਿਆ ਦੇਖ ਤਾਂ ਕੈਬਨ
ਕਿਆ ਬਣ ਗਈ, ਠੀਕ ਆ।
ਹੈਂ। ਚੁਰੰਜਾ ਜ਼ੀਰੋ ਪੰਜ ਆ ਬਾਈ ਇਹ ਵੀ।